ਇਹਨੇ ਮਾਲ ਇਕੱਠਾ ਕੀਤਾ ਰਾਜੇ ਦੇ ਮਹਿਲਾਂ ਚੋਂ, ਧਨ ਦੌਲਤ ਇਕੱਠੀ ਕਰਕੇ, ਡਾਕਾ ਮਾਰ ਕੇ, ਇੱਕ ਗੱਠੜੀ ਵਿੱਚ ਬੰਨ੍ਹ ਕੇ ਗੱਠੜੀ ਹੱਥ ਵਿੱਚ ਲੈ ਲਈ ਔਰ ਤਰੇਲੋ ਤਰੇਲੀ ਹੋਇਆ ਪਿਆ। ਆਖਦਾ, ਮਨਾ, ਕੁਝ ਨਾ ਕੁਝ ਇੱਥੋਂ ਖਾ ਚਲੀਏ, ਹੁਣ ਘਰ ਜਾ ਕੇ ਕਿਹੜਾ ਪਦਾਰਥ ਲੱਭਾਂਗੇ ਖਾਣ ਵਾਸਤੇ? ਇਸੇ ਰਸੋਈ ਚੋਂ ਕੁਝ ਖਾਂਦੇ ਆ, ਕੋਈ ਇੱਥੇ ਕੁਸਕਣ ਵਾਲਾ ਨਹੀਂ। ਅੱਧੀ ਰਾਤ ਦਾ ਸਮਾਂ ਹੈ ਔਰ ਇਹਨੇ ਰਸੋਈ ਵਿੱਚ ਜਾ ਕੇ ਕਹਿੰਦੇ ਕੁਝ ਪਦਾਰਥ ਚੱਖਿਆ। ਜਦੋਂ ਪਦਾਰਥ ਚੱਖਿਆ, ਚੱਖਣ ਤੋਂ ਬਾਅਦ ਵੇਖਿਆ ਨੇ ਉਹ ਪਦਾਰਥ ਨਮਕੀਨ ਸੀ। ਹੁਣ ਕਈ ਵਿਦਵਾਨ ਕਹਿੰਦੇ ਨੇ ਉੱਥੋਂ ਲੂਣ ਖਾਧਾ, ਲੂਣ ਨਹੀਂ ਖਾਧਾ, ਉਹਨੂੰ ਸਭ ਸੋਝੀ ਸੀ, ਨਿੱਤ ਡਾਕੇ ਮਾਰਨ ਵਾਲਾ ਸੀ, ਉਹਨੂੰ ਪਤਾ ਸੀ ਕਿੱਥੇ ਨਮਕ ਪਿਆ, ਕਿੱਥੇ ਕੀ ਹੈ। ਜੇ ਸਾਹਮਣੇ ਪਿਆ ਤੇ ਨਮਕ ਏ, ਪਹਿਚਾਣ ਸੀ। ਇਹਨੇ ਜਦੋਂ ਪਦਾਰਥ ਚੱਖਿਆ, ਉਹ ਪਦਾਰਥ ਚੱਖਣ ਤੋਂ ਬਾਅਦ ਵੇਖਦਾ, ਪਦਾਰਥ ਤਾਂ ਚੱਖ ਲਿਆ ਪਰ ਨਮਕੀਨ ਸੀ। ਮੁੜ ਕੇ ਗੱਠੜੀ ਨੂੰ ਹੱਥ ਪਾਇਆ, ਮੁੜੋ ਗੁਰੂ ਦੇ ਕਹੇ ਬਚਨ ਚੇਤੇ ਵਿੱਚ ਆ ਗਏ। ਕਿਉਂ ਫਕੀਰ ਨੇ ਕਿਹਾ ਸੀ, ਭਾਵ ਗੁਰੂ ਨਾਨਕ ਪਾਤਸ਼ਾਹ ਨੇ, ਤਿੰਨ ਬਚਨਾਂ ਵਿੱਚੋਂ ਇੱਕ ਬਚਨ ਇਹ ਵੀ ਸੀ ਵੀ ਨਮਕ ਕਿਸੇ ਦਾ ਖਾ ਕੇ ਹਰਾਮ ਨਹੀਂ ਕਰਨਾ। ਔਰ ਨਮਕ ਖਾਧਾ ਤੇ ਇਹ ਵੀ ਤਾਂ ਨਮਕ ਹਰਾਮੀ ਹੋਏਗੀ। ਮਨੋਂ ਮਨ ਸੋਚਦਾ, ਮਨਾ, ਜੋ ਗੁਰੂ ਨੇ ਬਚਨ ਕੀਤੇ ਨੇ ਉਹ ਬਚਨ ਮੰਨਣੇ ਅਤਿ ਜ਼ਰੂਰੀ ਨੇ। ਗੁਰੂ ਦੇ ਨਾਲ ਵਾਅਦਾ ਕੀਤਾ ਔਰ ਜੇ ਵਾਅਦਾ ਕੀਤਾ ਤਾਂ ਤਿੰਨ ਬਚਨ ਮੰਨਾਂਗਾ, ਬਾਕੀ ਵੇਖਿਆ ਜਾਏਗਾ। ਇਹ ਆਖਦਾ, ਹੁਣ ਨਮਕ ਚੱਖਿਆ ਪਦਾਰਥਾਂ ਵਿੱਚੋਂ, ਹੁਣ ਖਾ ਕੇ ਨਮਕ ਹਰਾਮ ਨਹੀਂ ਕਰਾਂਗਾ। ਇਹਨੇ ਗਠੜੀ ਛੱਡ ਦਿੱਤੀ। ਗਠੜੀ ਛੱਡੀ ਜਿਹਦੇ ਵਿੱਚ ਗਹਿਣੇ ਸਨ, ਮਾਲ ਸਬਾਬ ਇਕੱਠਾ ਕੀਤਾ ਸੀ, ਛੱਡ ਕੇ ਉਹਨੇ ਪੈਰੀਂ ਨਿਕਲ ਜਾਂਦਾ ਹੈ, ਛਾਲ ਮਾਰ ਕੇ ਕੰਧ ਟੱਪਦਾ ਹੈ, ਆਪਣੇ ਰੱਖੇ ਹੋਏ ਘੋੜੇ ਤੇ ਸਵਾਰ ਹੋ ਕੇ ਤੁਰ ਜਾਂਦਾ ਹੈ। ਪਰ ਮਨੋਂ ਮਨ ਸੋਚਦਾ, ਮਨਾ, ਕੋਈ ਹੋਰ ਕਿਤੇ ਫੇਰ ਠੱਗੀ ਮਾਰਨੀ ਪਏਗੀ। ਅੱਜ ਠੱਗੀ ਵੱਡੀ ਮਾਰੀ ਸੀ, ਡਾਕਾ ਵੱਡਾ ਮਾਰਿਆ ਸੀ, ਪਰ ਗੁਰੂ ਦਾ ਬਚਨ ਉਹ ਮੋਹਰੇ ਆ ਗਿਆ ਕਿ ਨਮਕ ਹਰਾਮ ਨਹੀਂ ਕਰਨਾ, ਫਿਰ ਨਹੀਂ ਕਰਨਾ, ਜੋ ਮਰਜ਼ੀ ਹੋ ਜਾਏ।
ਔਰ ਘਰ ਜਾਂਦਾ। ਉਸ ਤੋਂ ਬਾਅਦ ਸਵੇਰ ਜਦੋਂ ਹੁੰਦੀ ਹੈ, ਸਵੇਰ ਹੁੰਦੀ ਸਾਰ ਇੱਧਰ ਰਾਜੇ ਦੇ ਮਹਿਲਾਂ ਦੇ ਵਿੱਚ ਨੌਕਰ ਚਾਕਰ ਜਦੋਂ ਸਫਾਈ ਵਾਸਤੇ ਆਉਂਦੇ ਨੇ ਤੇ ਇਤਿਹਾਸ ਕਹਿੰਦਾ ਉਹ ਆਪਣੇ ਕੰਮਾਂ ਵਿੱਚ ਲੱਗੇ ਨੇ, ਕੋਈ ਕਿਤੇ ਸਫਾਈ ਕਰਦਾ, ਕੋਈ ਕਿਤੇ ਸਫਾਈ ਕਰਦਾ। ਉਹਨਾਂ ਨੂੰ ਕੀ ਪਤਾ ਘਰ ਦੇ ਵਿੱਚ ਕੀ ਹੋਇਆ ਹੈ। ਉਹ ਤਾਂ ਆਪਣੀ ਡਿਊਟੀ ਤੇ ਆ ਗਏ। ਪਰ ਇੱਧਰ ਜਦੋਂ ਰਾਜੇ ਦੇ ਪਰਿਵਾਰ ਨੇ, ਉਹਦੀ ਰਾਣੀ ਨੇ ਤੱਕਿਆ, ਆ ਜਿਹੜੀ ਗਠੜੀ ਪਈ ਹੈ, ਇਹਦੇ ਵਿੱਚ ਕੀ ਹੈ? ਉਹਦੇ ਵਿੱਚ ਗਹਿਣੇ ਨੇ, ਉਹਦੇ ਵਿੱਚ ਮਾਲ ਸਬਾਬ ਇਕੱਠਾ ਕੀਤਾ ਹੋਇਆ ਮਾਇਆ ਹੈ। ਉਹਨੇ ਆਖਿਆ, ਇਹ ਗਠੜੀ ਕਿਸ ਨੇ ਇਕੱਠੀ ਕੀਤੀ, ਕਿਸ ਨੇ ਬੰਨ੍ਹੀ ਹੈ? ਔਰ ਸਭ ਅਲਮਾਰੀਆਂ ਫਰੋਲੀਆਂ ਹੋਈਆਂ ਨੇ। ਹੁਣ ਸ਼ੱਕ ਕਿਹਦੇ ਤੇ ਕਰਨ, ਕਿਸ ਨੂੰ ਕਹਿਣ ਕਿ ਕਿਸ ਨੇ ਇਕੱਠਾ ਕੀਤਾ ਹੈ? ਰਾਜੇ ਨੇ ਆਖਿਆ, ਕੌਣ ਕਰ ਸਕਦਾ ਹੈ ਇਸ ਤਰ੍ਹਾਂ ਮਾਲ ਇਕੱਠਾ ਕੀਤਾ ਔਰ ਇਕੱਠਾ ਕਰਕੇ ਉਹ ਵੀ ਗਠੜੀ ਬੰਨ੍ਹੀ ਹੋਈ ਹੈ, ਤਿਆਰ ਬਰ ਤਿਆਰ ਕੀਤੀ ਹੈ। ਜਿਹੜੇ ਨੌਕਰ ਚਾਕਰ ਆਏ ਨੇ ਕੰਮ ਕਰਨ ਵਾਸਤੇ, ਪਹਿਲਾਂ ਤਾਂ ਉਹਨਾਂ ਤੇ ਨੰਬਰ ਲੱਗਿਆ, ਉਹਨਾਂ ਨੂੰ ਇਕੱਠੇ ਕਰ ਲਿਆ। ਆਮ ਇਸੇ ਤਰ੍ਹਾਂ ਹੀ ਹੁੰਦਾ ਕਈ ਵਾਰ, ਸੱਚ ਕੁਝ ਹੋਰ ਨਿਕਲਦਾ, ਕੁੱਟ ਖਾਣ ਵਾਲੇ ਹੋਰ ਹੁੰਦੇ ਨੇ। ਆਮ ਵੀ ਜਦੋਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਿਸੇ ਠੱਗ ਦੀ, ਕਿਸੇ ਚੋਰ ਦੀ, ਕਿਸੇ ਦੀ ਭਾਲ ਵਿੱਚ ਜਾਂਦੀ ਹੈ ਸਰਕਾਰ, ਉਦੋਂ ਫੜਿਆ, ਉਹਨੂੰ ਫੜਨ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਕੁੱਟ ਖਾ ਜਾਂਦੇ ਨੇ ਜਿਹੜੇ ਨਿਰਦੋਸ਼ ਹੁੰਦੇ ਨੇ। ਉਹਨੇ ਇਹਨਾਂ ਨੂੰ ਇਕੱਠੇ ਕੀਤਾ, ਨੌਕਰਾਂ ਚਾਕਰਾਂ ਨੂੰ, ਇਹ ਥੋਤੋਂ ਪਹਿਲਾਂ ਕੋਈ ਨਹੀਂ ਆਇਆ ਇੱਥੇ, ਤੁਸੀਂ ਆਏ, ਬਾਕੀ ਸਾਰਾ ਪਰਿਵਾਰ ਸੁੱਤਾ ਪਿਆ ਸੀ। ਔਰ ਤੁਸੀਂ ਸਫਾਈ ਵਾਸਤੇ ਨਿੱਤ ਆਉਂਦੇ ਹੋ, ਔਰ ਜੇ ਨਿੱਤ ਆਉਂਦੇ ਹੋ ਤੇ ਗਠੜੀ ਆਉਂਦਿਆਂ ਨੇ ਕਿਹਨੇ ਬੰਨ੍ਹੀ ਹੈ ਜਿਹਦੇ ਵਿੱਚ ਗਹਿਣੇ ਇਕੱਠੇ ਕੀਤੇ ਨੇ? ਹੁਣ ਇਕੱਠੇ ਕਰਕੇ ਕੁੱਟ ਪੈਂਦੀ ਏ ਤੇ ਇਤਿਹਾਸ ਕਹਿੰਦਾ ਉਹਨੇ ਸਾਰਿਆਂ ਨੂੰ ਇਕੱਠੇ ਕਰ ਲਿਆ। ਇਕੱਠੇ ਕਰਕੇ ਆਖਦਾ, ਇਹਨਾਂ ਦੇ ਮਾਰੋ ਕੋਰੜੇ, ਆਪਣੇ ਆਪ ਬੋਲਣਗੇ ਕਿ ਕਿਹਨੇ ਇਹ ਮਾਇਆ ਇਕੱਠੀ ਕੀਤੀ ਏ, ਮੇਰੇ ਮਹਿਲਾਂ ਵਿੱਚ ਡਾਕਾ ਆਉਂਦਿਆਂ ਕਿਸ ਨੇ ਮਾਰਿਆ। ਜਿਵੇਂ ਇਕੱਠੇ ਕਰਕੇ ਉਹਨਾਂ ਦੀ ਕੁਟਾਈ ਕਰਦਾ ਹੈ, ਨਿਰਦੋਸ਼ ਫੜੇ ਜਾਂਦੇ ਨੇ। ਉਹ ਲਾਈਨਾਂ ਜਥੇ ਦੀ ਜ਼ਬਾਨੀ ਸਰਵਣ ਕੀਤੀ।
ਸਭ ਇਕੱਠੇ ਕਰ ਲਏ ਰਾਜੇ ਨੇ ਆਪਣੇ ਦਰਬਾਰੀ, ਇਕੱਠੇ ਕਰ ਲਏ ਰਾਜੇ ਨੇ ਆਪਣੇ ਦਰਬਾਰੀ। ਫਿਰ ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ, ਹੋ ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ।
ਉਹ ਇਕੱਠੇ ਕਰ ਲੈ ਰਾਜੇ ਨੇ ਆਪਣੇ ਦਰਬਾਰੀ,
ਉਹ ਇਕੱਠੇ ਕਰ ਲਏ ਰਾਜੇ ਨੇ ਆਪਣੇ ਦਰਬਾਰੀ। ਫਿਰ ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ, ਹੋ ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ। ਫਿਰ ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ, ਪੁੱਛਣ ਲੱਗਾ ਸਾਰਿਆਂ ਨੂੰ ਵਾਰੋ ਵਾਰੀ। ਕਿਸ ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਹੋ ਆ ਕੇ ਮਹਿਲਾਂ ਵਿੱਚ ਸੀ ਕਰੀ ਗਲਤੀ ਭਾਰੀ।
ਹੋ ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਬੰਨ੍ਹ ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ। ਹੋ ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ। ਕਿਸੇ ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਹੋ ਕਿਸੇ ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਆ ਕੇ ਮਹਿਲਾਂ ਵਿੱਚ ਸੀ ਗਲਤੀ ਕਰੀ ਭਾਰੀ, ਬੰਨ੍ਹ ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ। ਹੋ ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ। ਬੰਨ੍ਹ ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ, ਗਠੜੀ ਇੱਥੇ ਧਰ ਗਿਆ ਨਾਲ ਮਾਇਆ ਸਾਰੀ। ਅੱਜ ਲੱਗਦੀ ਮੈਨੂੰ ਤੁਸਾਂ ਦੀ ਹੈ ਕਿਸਮਤ ਹਾਰੀ, ਹੋ ਲੱਗਦੀ ਮੈਨੂੰ ਤੁਸਾਂ ਦੀ ਹੈ ਕਿਸਮਤ ਹਾਰੀ।
ਅੱਜ ਲੱਗਦੀ ਮੈਨੂੰ ਤੁਸਾਂ ਦੀ, ਲੱਗਦੀ ਮੈਨੂੰ ਤੁਸਾਂ ਦੀ ਹੈ ਕਿਸਮਤ ਹਾਰੀ। ਅੱਜ ਲੱਗਦੀ ਮੈਨੂੰ ਤੁਸਾਂ ਦੀ ਹੈ ਕਿਸਮਤ ਹਾਰੀ। ਤੁਸੀਂ ਇੰਜ ਨਹੀਂ ਦੱਸਣਾ ਜਾਣਦੇ, ਕਰਾਂ ਸਖਤ ਤਿਆਰੀ। ਹੋ ਇੰਜ ਨਹੀਂ ਦੱਸਣਾ ਚਾਹੁੰਦੇ, ਕਰਾਂ ਸਖਤ ਤਿਆਰੀ। ਹੋ ਇੰਜ ਨਹੀਂ ਦੱਸਣਾ ਚਾਹੁੰਦੇ, ਕਰਾਂ ਸਖਤ ਤਿਆਰੀ।
ਰਾਜੇ ਨੇ ਨੌਕਰ ਚਾਕਰ ਇਕੱਠੇ ਕੀਤੇ। ਇਕੱਠੇ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛ ਪੜਤਾਲ ਕਰਦਾ ਹੈ ਕਿ ਆਹ ਜਿਹੜਾ ਧਨ ਕਿਸ ਨੇ ਚੁਰਾਇਆ, ਇਕੱਠਾ ਕਿਹਨੇ ਕੀਤਾ ਹੈ, ਔਰ ਗੱਠੜੀ ਬੰਨ੍ਹੀ ਹੋਈ ਹੈ ਤੇ ਤਿਆਰੀ ਵਿੱਚ ਹੈ ਕੋਈ। ਉਹ ਰੋ ਰੋ ਕੇ ਤਰਲੇ ਕੱਢਦੇ ਨੇ ਕਿ ਸਾਨੂੰ ਕੁਝ ਪਤਾ ਨਹੀਂ, ਅਸੀਂ ਤਾਂ ਅਜੇ ਪਹੁੰਚੇ ਆਪਣੇ ਟਾਈਮ ਸਿਰ ਔਰ ਨਿਤਾ ਪ੍ਰਤੀ ਦੀ ਤਰ੍ਹਾਂ ਆਏ ਹਾਂ, ਕੰਮਕਾਰ ਵਿੱਚ ਲੱਗੇ ਸੀ, ਪਰ ਇਹ ਵੀ ਨਹੀਂ ਸਾਨੂੰ ਪਤਾ ਕਿ ਇਹ ਇਕੱਠੀ ਕਿਸ ਨੇ ਕੀਤੀ ਤੇ ਇਹਦੇ ਵਿੱਚ ਹੈ ਕੀ ਹੈ। ਮਾਰ ਪੈਂਦੀ ਹੈ, ਕਹਿੰਦੇ ਦਿਨ ਚੜ੍ਹ ਜਾਂਦਾ ਹੈ, ਸਾਰੇ ਰੌਲਾ ਪੈ ਜਾਂਦਾ ਹੈ ਕਿ ਰਾਜੇ ਦੇ ਮਹਿਲਾਂ ਵਿੱਚ ਡਾਕਾ ਵੱਜਿਆ ਔਰ ਡਾਕਾ ਵੀ ਕਿਸੇ ਅੰਦਰੋਂ ਆਪਣੇ ਨੇ ਮਾਰਿਆ। ਉੱਥੇ ਕੁੱਟ ਪੈ ਰਹੀ ਹੈ ਗਰੀਬਾਂ ਦੇ, ਜਿਹੜੇ ਨੌਕਰ ਚਾਕਰ ਕੰਮ ਕਰਨ ਵਾਸਤੇ ਸਵੇਰੇ ਪਹੁੰਚੇ ਸਨ। ਜਦੋਂ ਨਗਰੀ ਵਿੱਚ ਪਤਾ ਲੱਗਦਾ ਹੈ, ਭੂਮੀਏ ਚੋਰ ਨੂੰ ਪਤਾ ਲੱਗਦਾ ਹੈ, ਹੁਣ ਉਹਨੂੰ ਇਹ ਤਾਂ ਪਤਾ ਹੈ ਕਿ ਡਾਕਾ ਵੀ ਮੈਂ ਮਾਰਿਆ ਤੇ ਗੱਠ ਵੀ ਮੈਂ ਬੰਨ੍ਹੀ ਸੀ ਤੇ ਛੱਡ ਕੇ ਵੀ ਮੈਂ ਹੀ ਤੁਰ ਗਿਆ। ਹੁਣ ਮਨ ਵਿੱਚ ਸੋਚਦਾ, ਮਨਾ ਗੁਰੂ ਦਾ ਤੀਜਾ ਵਚਨ ਹੈ, ਉਹ ਤਿੰਨਾਂ ਵਚਨਾਂ ਵਿੱਚੋਂ ਇੱਕ ਤਾਂ ਪੂਰਾ ਹੋ ਗਿਆ ਨਮਕ ਹਰਾਮੀ ਵਾਲਾ। ਹੁਣ ਤਿੰਨਾਂ ਵਿੱਚੋਂ ਦੂਜਾ ਵਚਨ ਆ ਗਿਆ ਜਿਹਦੇ ਵਿੱਚ ਗੁਰੂ ਨੇ ਕਿਹਾ ਸੀ ਗਰੀਬ ਨਹੀਂ ਸਤਾਣੇ। ਉਹ ਧਨ ਇਕੱਠਾ ਮੈਂ ਕੀਤਾ ਤੇ ਕੁੱਟ ਉਹਨਾਂ ਦੇ ਪੈ ਰਹੀ ਏ। ਬਸ ਜਾਵਾਂਗਾ ਤੇ ਜਾ ਕੇ ਸੱਚ ਬੋਲ ਦਿਆਂਗਾ, ਤੀਜਾ ਵਚਨ ਵੀ ਪੂਰਾ ਹੋ ਜਾਣਾ, ਜੋ ਮਰਜ਼ੀ ਹੋ ਜਾਏ।
ਇਹ ਗਿਆ, ਮਹਿਲਾਂ ਵਿੱਚ ਚਲੇ ਜਾਂਦਾ ਸਿੱਧਾ ਹੀ। ਜਦੋਂ ਕੁੱਟ ਪੈਂਦੀ ਏ, ਇਹ ਰਾਜੇ ਕੋਲ ਜਾ ਕੇ ਆਖਦਾ, ਬਈ ਚੋਰੀ ਇਹਨਾਂ ਨੇ ਨਹੀਂ ਕੀਤੀ, ਚੋਰੀ ਮੈਂ ਕੀਤੀ। ਚੋਰੀ ਕਰਨ ਦਾ ਯਤਨ ਮੈਂ ਕੀਤਾ ਸੀ। ਉਹ ਆਖਦੇ, ਕਿਵੇਂ ਹੋ ਸਕਦਾ ਕਿ ਕੋਈ ਆ ਕੇ ਕਹਵੇ ਕਿ ਚੋਰੀ ਮੈਂ ਕੀਤੀ? ਇਸ ਤਰ੍ਹਾਂ ਦਾ ਕੋਈ ਨਹੀਂ ਹੋ ਸਕਦਾ ਕਿ ਮਾਲ ਇਕੱਠਾ ਕੀਤਾ ਹੋਵੇ, ਚੁਰਾਣਾ ਹੋਵੇ, ਫਿਰ ਆਪ ਕਹਵੇ ਕਿ ਚੋਰੀ ਮੈਂ ਕਰਨੀ ਸੀ। ਉਹ ਆਖਦਾ, ਮੇਰਾ ਯਕੀਨ ਮੰਨੋ, ਚੋਰੀ ਕਰਨ ਵਾਸਤੇ ਮੈਂ ਆਇਆ ਸੀ, ਮੈਂ ਭੂਮੀਆ, ਭੂਮੀਆ ਚੋਰ, ਚੋਰੀ ਕਰਨ ਵਾਸਤੇ ਵੀ ਮੈਂ ਆਇਆ ਸੀ। ਇਹ ਮੇਰੇ ਗੁਰੂ ਦੇ ਤਿੰਨ ਬਚਨ ਸਨ, ਮੈਂ ਕਿਸੇ ਨੂੰ ਆਪਣਾ ਮੁਰਸ਼ਿਦ ਮੰਨ ਬੈਠਾ। ਉਹ ਕਹਿੰਦੇ, ਕਿਹਨੂੰ ਮੁਰਸ਼ਿਦ ਮੰਨਿਆ? ਇਹ ਆਖਦਾ, ਗੁਰੂ ਨਾਨਕ ਨੂੰ, ਜਿਹੜਾ ਸੱਚ ਦਾ ਉਪਦੇਸ਼ ਵੰਡਣ ਲਈ ਜਾ ਰਿਹਾ ਹੈ, ਸੰਸਾਰ ਦੇ ਵਿੱਚ ਘੁੰਮ ਰਿਹਾ ਹੈ, ਸੰਸਾਰ ਦਾ ਚੱਕਰ ਲਾ ਰਿਹਾ ਹੈ। ਮੇਰੇ ਘਰ ਆਇਆ ਤੇ ਉਸ ਗੁਰੂ ਨੇ ਤਿੰਨ ਵਚਨ ਦਿੱਤੇ, ਮੈਂ ਤਿੰਨਾਂ ਤੇ ਪੂਰਾ ਉਤਰਦਾ ਹਾਂ। ਇੱਕ ਤਾਂ ਨਮਕ ਹਰਾਮ, ਦੂਜਾ ਸੱਚ ਬੋਲਣਾ, ਗਰੀਬ ਸਤਾਣਾ ਨਹੀਂ। ਇਹਨੇ ਤਿੰਨੇ ਸਪਸ਼ਟ ਕਰ ਦਿੱਤੇ ਕਿ ਜਦੋਂ ਚੋਰੀ ਕਰਕੇ ਤੁਰਿਆ ਸੈਂ, ਪਦਾਰਥ ਚੱਖੇ, ਉਹ ਨਮਕੀਨ ਸਨ, ਉਦੋਂ ਮੈਂ ਧਨ ਛੱਡ ਦਿੱਤਾ। ਔਰ ਜਦੋਂ ਗਰੀਬਾਂ ਦੇ ਮਾਰ ਪਈ, ਉਦੋਂ ਮੈਂ ਆ ਗਿਆ ਕਿ ਗਰੀਬ ਸਤਾਏ ਜਾ ਰਹੇ ਨੇ, ਇਹ ਵੀ ਤਾਂ ਗੁਰੂ ਦਾ ਬਚਨ ਹੈ। ਆ ਤੀਜਾ ਇਹ ਮੈਂ ਸੱਚ ਕਹਿ ਰਿਹਾ ਕਿ ਇਕੱਠਾ ਮੈਂ ਕੀਤਾ ਸੀ ਧਨ, ਮੈਂ ਚੁਰਾਣਾ ਸੀ। ਸਪਸ਼ਟ ਕਰ ਦਿੱਤਾ। ਰਾਜੇ ਨੇ ਆਖਿਆ, ਪਹਿਲੀ ਗੱਲ, ਜੇ ਤੂੰ ਧਨ ਚੁਰਾਇਆ, ਇਹ ਲਿਜਾ ਸਕਦਾ, ਕਿਉਂਕਿ ਤੇਰਾ ਮੁਰਸ਼ਿਦ ਜਿਹਨੇ ਤੈਨੂੰ ਸੱਚ ਦੇ ਰਾਹ ਤੇ ਤੋਰਿਆ, ਉਹ ਧੰਨ ਹੈ ਤੇਰਾ ਮੁਰਸ਼ਿਦ। ਇੱਕ ਤਾਂ ਉਸ ਮੁਰਸ਼ਿਦ ਦੇ ਮੈਨੂੰ ਵੀ ਦਰਸ਼ਨ ਕਰਾ, ਉਹ ਕੌਣ ਹੈ ਜਿਹਨੇ ਤੈਨੂੰ ਸੱਚ ਦਾ ਮਾਰਗ ਦ੍ਰਿੜ ਕਰਾਇਆ। ਤਿੰਨਾਂ ਗੱਲਾਂ ਵਿੱਚ ਹੀ, ਤਿੰਨਾਂ ਗੱਲਾਂ ਵਿੱਚ ਤੇਰਾ ਜੀਵਨ ਬਦਲ ਕੇ ਰੱਖ ਦਿੱਤਾ। ਗੱਲ ਅਸਲ ਵਿੱਚ ਮੰਨਣ ਦੀ ਸੀ, ਕੱਲੀ ਪੜ੍ਹਨ ਦੀ ਨਹੀਂ, ਸੁਣਾਉਣ ਦੀ ਨਹੀਂ, ਮੰਨਣ ਦੀ ਗੱਲ ਸੀ। ਇਹਨੇ ਇੱਕ ਵਾਰ ਗੁਰੂ ਦਾ ਦੀਦਾਰ ਕੀਤਾ, ਇੱਕੋ ਵਾਰ ਹੀ ਗੁਰੂ ਦਾ ਹੋ ਕੇ ਰਹਿ ਗਿਆ। ਗੁਰੂ ਪਾਤਸ਼ਾਹ ਨੇ ਇੱਕ ਵਾਰ ਉਪਦੇਸ਼ ਦਿੱਤਾ ਤੇ ਆਪ ਚਲੇ ਗਏ। ਇਹਨੇ ਤਿੰਨੇ ਹੀ ਬਚਨ ਮੰਨ ਲਏ, ਹਿਰਦੇ ਤੇ ਲਾਗੂ ਕਰ ਲਏ ਔਰ ਲਾਗੂ ਕੀਤੇ, ਜੀਵਨ ਚ ਪਲਟਾ ਆ ਗਿਆ। ਇਤਿਹਾਸ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਉਸ ਰਾਜੇ ਨੇ ਆਖਿਆ, ਤੇਰੇ ਵਰਗਾ ਬੰਦਾ ਕੋਈ ਨਹੀਂ ਮਿਲਣਾ ਹੁਣ ਇਮਾਨਦਾਰ, ਤੇ ਅੱਜ ਤੋਂ ਬਾਅਦ ਤੂੰ ਵਜ਼ੀਰ ਵੀ ਤੂੰ ਹੀ ਹੋਏਗਾ ਮੇਰਾ। ਇਹ ਚੋਰ ਤੋਂ ਵਜ਼ੀਰ ਬਣਿਆ, ਵਜ਼ੀਰ ਵੀ ਇੱਕ ਸਾਧਪੁਣੇ ਵਿੱਚ ਰੱਬ ਦੀ ਬੰਦਗੀ ਕਰਨ ਵਾਲਾ, ਇਬਾਦਤ ਕਰਨ ਵਾਲਾ ਬਣਿਆ। ਭੂਮੀਆਂ ਚੋਰ ਨਹੀਂ ਰਿਹਾ, ਉਹ ਭੂਮੀਆਂ ਇੱਕ ਅਸਲ ਵਿੱਚ ਸਾਧ ਬਣ ਗਿਆ। ਜਿਹੜੇ ਸਾਧ ਦੀ ਗੱਲ ਪਾਤਸ਼ਾਹ ਨੇ ਗੁਰਬਾਣੀ ਵਿੱਚ ਕੀਤੀ, ਜਿਹੜੇ ਸੰਤ ਦੀ ਗੱਲ ਗੁਰਬਾਣੀ ਵਿੱਚ ਕੀਤੀ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇਹ ਇਹਦੇ ਤੇ ਪੂਰਾ ਉਤਰਿਆ।